Jagbani TV ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਆਏ ਦਿਨ ਹੀ ਜਿਹੜੀਆਂ ਚੋਰੀ ਅਤੇ ਲੁੱਟ ਖੋਹ ਦੀਆਂ ਜਿਹੜੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਅੱਜ ਅਜਿਹਾ ਹੀ ਮਾਮਲਾ ਇੱਕ ਰੇਲਵੇ ਸਟੇਸ਼ਨ ਦੇ ਉੱਤੇ ਦੇਖਣ ਨੂੰ ਮਿਲਿਆ ਹੈਗਾ ਕਿ ਇੱਕ ਜਿਹੜਾ ਸ਼ਖਸ ਸੀਗਾ, ਉਹ ਆਪਣੀ ਗੱਡੀ ਜਿਹੜੀ ਹੈ ਉਥੇ ਪਾਰਕ ਕਰਕੇ ਅੰਮ੍ਰਿਤਸਰ ਨੂੰ ਜਾਂਦਾ ਹੈ ਔਰ ਜਦ ਉਹ ਵਾਪਸ ਪਰਤਦਾ ਹੈ ਤੇ ਉਹ ਦੇਖਦਾ ਹੈਗਾ ਕਿ ਉਸ ਦੀ ਗੱਡੀ ਦੇ ਵਿੱਚੋਂ ਇੱਕ ਬੈਟਰੀ ਔਰ ਉਸ ਦਾ ਜਿਹੜਾ ਸੀਡੀ ਪਲੇਅਰ, ਜਿਹਨੂੰ ਕਹਿ ਸਕਦੇ ਆ ਆਪਾਂ ਮਿਊਜ਼ਿਕ ਸਿਸਟਮ ਜਿਹੜਾ, ਉਹ ਵੀ ਗਾਇਬ ਹੋ ਚੁੱਕਿਆ ਸੀਗਾ ਔਰ ਗੱਡੀ ਦੇ ਜਿਹੜੇ ਸ਼ੀਸ਼ੇ ਜਿਹੜੇ ਆ ਉਹ ਤੋੜ ਭੰਨ ਕੀਤੇ ਹੋਏ ਸੀਗੇ। ਫਿਲਹਾਲ ਜਿਹੜੇ ਚੋਰਾਂ ਨੂੰ ਜਿਹੜੀ ਆ ਪੁਲਿਸ ਵੱਲੋਂ ਲੱਭਣ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਿਹੜਾ ਵਿਅਕਤੀ ਹੈਗਾ ਉਹਦੇ ਵੱਲੋਂ ਜੀਆਰਪੀ ਜਿਹੜਾ ਪੁਲਿਸ ਸਟੇਸ਼ਨ ਹੈਗਾ ਰੇਲਵੇ ਸਟੇਸ਼ਨ ਦਾ, ਉੱਥੇ ਜਿਹੜੀ ਆ ਕੰਪਲੇਂਟ ਦਰਜ ਕਰਵਾ ਦਿੱਤੀ ਗਈ ਆ ਔਰ ਜਿੰਨੇ ਵੀ ਇਹ ਵਾਰਦਾਤ ਕੀਤੀ ਹੈਗੀ ਆ, ਉਸ ਨੂੰ ਜਿਹੜੀ ਆ ਪੁਲਿਸ ਜਿਹੜੀ ਆ ਉਹ ਲੱਭ ਰਹੀ ਹੈਗੀ ਆ।
ਮੈਨੂੰ ਅੱਜ ਕੁਝ ਜ਼ਰੂਰੀ ਕੰਮ ਦੇ ਵਾਸਤੇ ਅੰਮ੍ਰਿਤਸਰ ਜਾਣਾ ਪੈ ਗਿਆ ਤੇ ਮੈਂ ਸਟੇਸ਼ਨ 'ਤੇ ਆਇਆ ਆਪਣੀ ਗੱਡੀ ਲੈ ਕੇ ਤੇ ਜਦ ਸਟੇਸ਼ਨ ਦੇ ਆਸ-ਪਾਸ ਦੇਖਿਆ ਤੇ ਗੱਡੀ ਸਟੇਸ਼ਨ ਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀਗਾ, ਕਿਉਂਕਿ ਕਈ ਵਾਰ ਹੁੰਦਾ ਕਿ ਟਰਾਲੀ ਵਗੈਰਾ ਆ ਰਹੀ ਹੈ ਜਾਂ ਕੁਛ ਹੈ, ਤੇ ਗੱਡੀ ਮੈਂ ਸਹੀ ਲਗਾਣੀ ਸਮਝੀ ਨਹੀਂ ਤੇ ਮੈਂ ਇਸ ਰੋਡ ਤੇ ਸਾਈਡ ਤੇ ਕਿਤੇ ਗੱਡੀ ਪਾਰ ਕਰਤੀ ਹੈ। ਤੇ ਜਦੋਂ ਮੈਂ ਅੰਮ੍ਰਿਤਸਰ ਤੋਂ ਵਾਪਿਸ ਆਇਆ ਵਾਂ ਤੇ ਗੱਡੀ ਦੇ ਕੋਲ ਪਹੁੰਚਾ ਤੇ ਇੱਕਦਮ ਜਦੋਂ ਮੈਂ ਦਰਵਾਜ਼ਾ ਖੋਲ੍ਹਣ ਲੱਗਾ, ਸਾਹਮਣੇ ਦੇਖਿਆ ਤੇ ਕੁਛ ਚੋਰਾਂ ਦੁਆਰਾ ਮੇਰੀ ਗੱਡੀ ਦਾ ਸ਼ੀਸ਼ਾ ਤੋੜ ਦਿੱਤਾ ਗਿਆ। ਅੰਦਰੋਂ ਮੇਰੀ LED ਜਿਹੜੀ ਸਕਰੀਨ ਹੈਗੀ ਆ, ਉਹ ਉਤਾਰ ਕੇ ਲੈ ਗਏ ਆ। ਜਦੋਂ ਮੈਂ ਬਾਹਰ ਆ ਕੇ ਦੇਖਿਆ, ਆਪਣਾ ਬੋਨਟ ਚੁਕੋਏ ਦਾ ਸੀਗਾ, ਉਹਦੇ ਵਿੱਚੋਂ ਮੇਰੀ ਗੱਡੀ ਦੀ ਬੈਟਰੀ ਵੀ ਕੱਢਤੀ ਹੈਗੀ ਉਹਨਾਂ ਨੇ। ਤੇ ਮੈਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਮੰਗ ਕਰਦਾ ਵਾਂ ਕਿ ਜਿਹੜਾ ਵੀ ਮੇਰਾ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਏ ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਏ। ਸ਼ਹਿਰ ਦੇ ਵਿੱਚ ਇਹੋ ਜਿਹੀ ਕਈ ਵਾਰਦਾਤਾਂ ਹੋ ਰਹੀਆਂ ਹੈਗੀਆਂ ਵਾ। ਨਸ਼ੇ ਦੇ ਕਰਕੇ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋ ਰਿਹਾ, ਚੋਰੀਆਂ ਦੀ ਦਿਨ ਬ ਦਿਨ ਚੋਰੀਆਂ ਵੱਧਦੀ ਜਾ ਰਹੀਆਂ ਹੈਗੀਆਂ।